ਪਾਤਸ਼ਾਹ ਰਾਜ ਕਰੇਗਾ ਦੇਵ। ਫਿਰ ਰਾਸ ਹੁੰਦੇ ਆ, ਸਤਿਗੁਰੂ ਅੱਗੇ ਅਰਦਾਸ ਕਰਨੀ ਹੈ, ਸਤਿਗੁਰੂ ਸਾਡੇ ਪਰਿਵਾਰਾਂ ਵਿੱਚ ਨਿਤ ਨੇਮ ਆਵੇ। ਜਦੋਂ ਅਸੀਂ ਬਾਣੀ ਨਾਲ ਜੁੜਾਂਗੇ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਰਹਿਮਤਾਂ ਕਰੇਗਾ।
ਕਾਰਜਕ੍ਰਮ ਕੀਤਾ ਗਿਆ ਜੀ ਆਪ ਜੀ ਵੱਲੋਂ, ਉਹਦੇ ਬਾਰੇ ਥੋੜਾ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਿੰਘ ਸਾਹਿਬ, ਜਥੇਬੰਦੀਆਂ ਦੇ ਇੱਕ ਵਾਰੀ ਸਾਰਿਆਂ ਦੇ ਨਾਂ ਦੱਸ ਦਿਓ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥਕ ਤਾਲਮੇਲ ਸੰਗਠਨ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਨ ਵਾਸਤੇ ਅਸੀਂ ਇੱਥੇ ਹਾਜ਼ਰ ਹੋਏ ਹਾਂ। ਦਾਤਾ ਸਤਿਗੁਰ ਦੇ ਦਰ ਤੇ ਜਾ ਕੇ ਨਮਸਕਾਰ ਕੀਤੀ ਹੈ। ਇਹ ਜਥੇਬੰਦੀਆਂ ਦੇ ਸਮੂਹ ਇਸ ਤਾਲਮੇਲ ਸੰਗਠਨ ਦੇ ਸੇਵਾਦਾਰਾਂ ਨੇ ਅਰਦਾਸ ਕਰਕੇ ਆਪਣੀਆਂ ਪੰਥਕ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਹੈ। ਸਾਡੀ ਅਰਦਾਸ ਦੇ ਅੰਦਰ ਦੋ ਗੱਲਾਂ ਮੁੱਖ ਤੌਰ ਤੇ ਅਸੀਂ ਜਿਹੜੀਆਂ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕੀਤੀ ਹੈ। ਪਹਿਲੀ ਬੇਨਤੀ ਅਸੀਂ ਕੀਤੀ ਹੈ ਕਿ ਅਕਾਲ ਤਖਤ ਦਾ ਜੋ ਪ੍ਰਬੰਧ ਹੈ, ਇਹਦੀ ਪ੍ਰਭੂ ਸੱਤਾ ਨੂੰ ਕਾਇਮ ਰੱਖਣ ਦੇ ਲਈ ਪੂਰੇ ਖਾਲਸਾ ਪੰਥ ਦੇ ਨੁਮਾਇੰਦਿਆਂ ਦੀ ਸੰਸਥਾ ਹੋਵੇ, ਜਿਹੜੀ ਅਕਾਲ ਤਖਤ ਦੇ ਪ੍ਰਬੰਧ ਦੀ ਨਿਗਰਾਨੀ ਕਰੇ, ਇਥੋਂ ਦੇ ਨਿਯਮਾਵਲੀ ਨੂੰ ਚਲਾਵੇ। ਦੂਜਾ ਸਾਡਾ ਹਿੱਸਾ ਸੀ ਅਰਦਾਸ ਦਾ ਕਿ ਤਖਤਾਂ ਦੇ ਜੋ ਜਥੇਦਾਰ ਨੇ, ਇਹਨਾਂ ਦੀ ਨਿਯੁਕਤੀ ਦਾ ਢੰਗ ਤਰੀਕਾ ਪੰਥਕ ਹੋਵੇ। ਉਹਦੇ 'ਚ ਯੋਗਤਾ ਵੀ ਆਉਂਦੀ ਹੈ, ਸੇਵਾ ਨਿਯੁਕਤੀ ਦੀ ਗੱਲ ਆਉਂਦੀ ਹੈ, ਉਹਨਾਂ ਦੇ ਅਧਿਕਾਰਾਂ ਦੀ ਗੱਲ ਆਉਂਦੀ ਹੈ, ਸੇਵਾ ਮੁਕਤੀ ਦੇ ਪ੍ਰਬੰਧ ਦੀ ਗੱਲ ਆਉਂਦੀ ਹੈ। ਇਹ ਮੰਗ ਅੱਜ ਦੀ ਨਹੀਂ ਹੈ, ਇਹ ਮੰਗ ਬੜੇ ਲੰਮੇ ਪੁਰਾਣੇ ਸਮੇਂ ਤੋਂ ਸੀ। ਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਤੇ ਹੋਰ ਵੱਡੀਆਂ ਜ਼ਿੰਮੇਵਾਰੀਆਂ ਦੇ ਲਈ ਸਿੰਘ ਸਭਾਵਾਂ ਦੇ ਕੋਲੋਂ ਨੁਮਾਇੰਦੇ ਲੈ ਕੇ ਉਹਨਾਂ ਦੇ ਪ੍ਰੇਰਣਾ ਤੇ ਉਹਨਾਂ ਦੇ ਸਹਿਯੋਗ ਨਾਲ ਨਿਯੁਕਤੀਆਂ ਕਰਦੀ ਸੀ। ਅੱਜ ਉਹ ਸਾਰਾ ਸਿਲਸਿਲਾ ਸਾਡਾ ਖਤਮ ਹੋ ਚੁੱਕਾ ਹੈ। ਕੌਮ ਨੇ ਚਾਹਿਆ ਸੀ ਕਿ 2000 ਸੰਨ ਦੇ ਅੰਦਰ ਇਸ ਮਰਜ਼ਾਦਾ ਨੂੰ ਬਹਾਲ ਕੀਤਾ ਜਾਏ ਤੇ ਬਕਾਇਦਾ ਤੌਰ ਤੇ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਜੀ ਉਹਨਾਂ ਨੇ ਇੱਕ ਆਦੇਸ਼ ਜਿਹੜਾ ਸੀ ਉਹ ਜਾਰੀ ਕੀਤਾ ਸ਼੍ਰੋਮਣੀ ਕਮੇਟੀ ਨੂੰ। ਉਹਦੇ ਉੱਤੇ ਜਨਰਲ ਹਾਊਸ ਦਾ ਮਤਾ ਵੀ ਪਿਆ, ਕਮੇਟੀ ਵੀ ਬਣੀ, ਪਰ ਉਹਦਾ ਨਤੀਜਾ ਕੋਈ ਨਹੀਂ ਨਿਕਲਿਆ। ਅੱਜ ਅਸੀਂ ਦੇਖ ਕੀ ਰਹੇ ਹਾਂ ਕਿ ਅੱਜ ਬੇਮਰਜ਼ਾਦਗੀ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਉਹ ਮਰਜ਼ਾਦਾ ਦੀ ਬਹਾਲੀ ਲਈ ਅੱਜ ਸਾਡੀ ਅਰਦਾਸ ਜਿਹੜੀ ਹੈ ਅਸੀਂ ਕਰਕੇ ਗੁਰਦੇਵ ਦੇ ਚਰਨਾਂ ਵਿੱਚ ਆਏ ਹਾਂ। ਇਹ ਸਾਡੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਜਿਸ ਤਰ੍ਹਾਂ ਦੀ ਭੱਜੀ ਉਹਨਾਂ ਨੇ ਕਿਹਾ ਸੀ ਅਸੀਂ ਜਿਹੜਾ ਹੈ ਸਮਾਗਮ ਨਹੀਂ ਹੋਣ ਦਿਆਂਗੇ, ਲੇਕਿਨ ਇਸੇ ਕਰਕੇ ਸ਼ਾਇਦ ਇਹ ਜਲਦੀ ਕਰ ਲਿਆ ਗਿਆ। ਕੀ ਕੱਲ ਨੂੰ ਜਿਸ ਤਰ੍ਹਾਂ ਸਟੇਜ ਤੇ ਜਾਂਦੇ ਨੇ ਸਿੰਘ ਸਾਹਿਬ, ਜਿਹੜੇ ਹੁਣ ਕੁਲਦੀਪ ਸਿੰਘ ਗੜਗੱਜ ਜਿਹੜਾ ਨੂੰ ਬਣਾਇਆ ਗਿਆ, ਕੱਲ ਨੂੰ ਜੋ ਸਟੇਜ ਤੇ ਜਾਂਦੇ ਨੇ, ਕੀ ਉਹਨਾਂ ਨੂੰ ਵਿਰੋਧਤਾ ਦਾ ਸਾਹਮਣਾ ਨਹੀਂ ਕਰਨਾ ਪੈ ਸਕਦਾ?
ਕਰਨ ਬੇਟਾ, ਮੈਂ ਪਹਿਲਾਂ ਕਹਿ ਚੁੱਕਾ ਹਾਂ ਕਿ ਇਹਨੂੰ ਅੱਗੇ ਪਾਉਂਦੇ, ਜਿਨ੍ਹਾਂ ਵੱਲੋਂ ਵਿਰੋਧ ਸੀ ਉਹਨਾਂ ਨਾਲ ਬਿਠਾ ਕੇ ਉਹਨਾਂ ਦੀ ਦੁਬਿਧਾ ਦੂਰ ਕਰਦੇ, ਬਿਹਤਰ ਢੰਗ ਉਹ ਸੀ। ਇਸ ਲਈ ਉਹ ਨਹੀਂ ਕੀਤਾ। ਇੱਕ ਗਲਤੀ ਤੇ ਗਲਤੀ ਦੂਜੀ ਕਰ ਲਈ ਹੈ। ਸਾਨੂੰ ਆਉਣ ਵਾਲੇ ਸਮੇਂ 'ਚ ਵੀ ਸਾਡੀ ਇਹ ਅਪੀਲ ਹੈ ਪੰਥ ਦੀ ਜਥੇਬੰਦੀਆਂ ਨੂੰ, ਸਾਡਾ ਵਿਚਾਰਧਾਰਾ ਅੰਤਰ ਹੋ ਸਕਦਾ ਹੈ, ਸਾਡਾ ਵਿਚਾਰਧਾਰਾ ਅੰਤਰ ਹੋ ਸਕਦਾ ਹੈ, ਪਰ ਅਸੀਂ ਨੂੰ ਕਿਸੇ ਬੰਦੇ ਦੀ ਇੱਜ਼ਤ ਦੇ ਉੱਤੇ ਅਸੀਂ ਹਮਲਾ ਨਹੀਂ ਕਰ ਸਕਦੇ। ਇਹ ਜੰਗ ਨਹੀਂ ਹੈ, ਇਹ ਵਿਚਾਰਧਾਰਾ ਅੰਤਰ ਹੈ। ਨਿਹੰਗ ਜਥੇਬੰਦੀ ਨੂੰ ਸਾਡੀ ਬੇਨਤੀ ਰਹੇਗੀ, ਅਸੀਂ ਮਾਨ ਸਨਮਾਨ ਸਿੱਖ ਦਾ ਜਿਹੜਾ ਨਾ ਉਹਨੂੰ ਬਰਕਰਾਰ ਰੱਖਣਾ ਹੈ। ਅਸੀਂ ਕਿਸੇ ਮਨੁੱਖ ਦੀ ਜ਼ਿੰਦਗੀ ਉੱਤੇ ਕੋਈ ਇੱਦਾਂ ਦਾ ਵਾਰ ਕਰਕੇ ਅਸੀਂ ਕੌਮੀ ਸਿਰ ਨੀਵਾਂ ਨਹੀਂ ਕਰਨਾ।
ਕੀਤੇ ਗਏ ਕੋਈ ਵੀ ਸਮਾਗਮ ਨਹੀਂ।
ਸਿੰਘ ਸਾਹਿਬ, ਇੱਕ ਜੀ ਪਿਛਲੇ ਸਮੇਂ ਦੇ ਵਿੱਚ ਵੀ ਅਕਾਲ ਤਖਤ ਸਾਹਿਬ ਤੋਂ ਕਈ ਹੋਏ ਹੁਕਮਨਾਮੇ ਵੀ ਜਿਹੜੇ ਆ ਉਹ ਵਾਪਸ ਲਏ ਗਏ ਆ ਔਰ ਅੰਤਰਿਮ ਕਮੇਟੀ ਨੇ ਆਪਣੇ ਕੀਤੇ ਹੋਏ ਫੈਸਲੇ ਵੀ ਵਾਪਸ ਲਏ ਆ। ਜਿਹੜਾ ਹੁਣ ਦਾ ਫੈਸਲਾ ਸੀ ਪੁਰਾਣੇ ਜਥੇਦਾਰਾਂ ਨੂੰ ਹਟਾ ਕੇ ਤੇ ਨਵੇਂ ਜਥੇਦਾਰ ਨੂੰ ਲਾਉਣ ਦਾ, ਕੀ ਉਹ ਸਮਝਦੇ ਹੋ ਵੀ ਇਹ ਵੀ ਜਿਹੜਾ ਵਾ ਪੁਨਰ ਵਿਚਾਰ ਹੋ ਕੇ ਵਾਪਸ ਹੋਣਾ ਚਾਹੀਦਾ?
ਦੇਖੋ, ਇਹ ਤਾਂ ਫੈਸਲਾ ਵਾਪਸ ਕਰਨ ਯੋਗ ਹੋਵੇ ਤਾਂ ਹੋਣਾ ਚਾਹੀਦਾ। ਫੈਸਲਾ ਪੰਥ ਦੀ ਮਰਜ਼ੀ ਮੁਤਾਬਕ ਹੋਇਆ ਜਿਹੜਾ ਫੈਸਲਾ ਹੈ, ਉਹਨੂੰ ਮੇਰੀ ਮਰਜ਼ੀ ਮੁਤਾਬਕ ਵਾਪਸ ਨਹੀਂ ਲਿਆ ਜਾ ਸਕਦਾ। ਇਹ ਅਕਾਲ ਤਖਤ ਹੈ, ਇੱਥੇ ਫੈਸਲਾ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ, ਫੈਸਲਾ ਕਰਕੇ ਨਹੀਂ ਸੋਚਣਾ ਚਾਹੀਦਾ। ਇਹ ਗੱਲ ਦਾ ਚੇਤਾ ਰੱਖਣਾ।
ਇਹ ਫੈਸਲੇ ਵਾਪਸ ਲਏ ਜਾਣੇ ਚਾਹੀਦੇ ਆ।
ਮੈਂ ਕਿਹੜੇ ਕਿਹੜੇ ਉਹ ਪੂਰਨ ਸਿੰਘ ਦੇ ਫੈਸਲੇ ਵਾਪਸ ਹੋਏ ਨਾ, ਜਿਹੜੇ ਗੂਨਿਓ ਜਾ ਕੇ ਕੀਤੇ ਸਨ, ਉਹ ਮਰਜ਼ਾਦਾ ਵਿੱਚ ਹੀ ਨਹੀਂ ਸਨ। ਜਿਹੜੇ ਫੈਸਲੇ ਤਖਤ ਤੇ ਹੋਏ, ਤਖਤ ਦੀ ਫਸੀਲ ਤੋਂ ਕੀਤੇ ਗਏ, ਤੇ ਇਸ ਕਰਕੇ ਉਹ ਵੀ ਬਗੈਰ ਮਰਜ਼ਾ, ਉਹ ਤੁਹਾਨੂੰ ਪਤਾ ਹੈ, ਉਹ ਫੈਸਲਾ ਪੰਥ ਦਾ ਨਹੀਂ ਸੀ ਤੇ ਪੰਥ ਨੇ ਵਾਪਸ ਕਰਵਾਇਆ ਸੀ।
ਡੇਰਾ ਮੁਖੀ ਨੂੰ ਤਾਂ ਇੱਥੋਂ ਹੀ ਕੀਤਾ ਗਿਆ ਸੀਗਾ।
ਇਹ ਜਦੋਂ ਅੱਜ ਵਿਰੋਧ ਹੋਏਗਾ, ਪੰਥ ਜਿਹੜਾ ਉਹ ਮਾਲਕ ਹੈ, ਉਹ ਤੇ ਮੈਂ ਮਾਲਕ ਨਹੀਂ ਹੈ, ਨਾ ਸ਼੍ਰੋਮਣੀ ਕਮੇਟੀ ਮਾਲਕ ਹੈ, ਨਾ ਬਾਦਲ ਧੜਾ ਮਾਲਕ ਹੈ। ਇਸ ਕਰਕੇ ਅੱਜ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਜਿਹੜੀ ਹੈ, ਸਾਡੀ ਹਰ ਗੱਲ ਹੋਣੀ ਚਾਹੀਦੀ ਹੈ। ਅੱਜ ਜਦੋਂ ਤਖਤ ਸਾਹਿਬ ਦੀ ਮਰਜ਼ਾਦਾ ਦੇਖਦੇ ਹਾਂ, ਉੱਥੇ ਪ੍ਰਕਾਸ਼ 4:15 ਵਜੇ ਹੁੰਦਾ ਹੈ, ਅਰਦਾਸ ਚੱਲਦੇ ਅਖੰਡ ਪਾਠ ਦੇ ਕਮਰੇ 'ਚ ਕੀਤੀ ਗਈ ਹੈ। ਅਸੀਂ ਤਾਂ ਸੋਚਦੇ ਹਾਂ ਕਿ ਇਹ ਕੌਮ ਦੇ ਨਾਲ ਜਾਂ ਪੰਥ ਦੇ ਤਖਤ ਦੀ ਮਰਜ਼ਾਦਾ ਦੇ ਨਾਲ ਵੀ ਅਸੀਂ ਅੱਜ ਕਿਤੇ ਨਾ ਕਿਤੇ ਭੁੱਲ ਕੀਤੀ ਜਾਵੇ।
ਸਿੰਘ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਨੂੰ ਛੱਡ ਕੇ ਦੂਜੇ ਦੋਨਾਂ ਜਥੇਦਾਰ ਸਾਹਿਬਾਨ ਵੱਲੋਂ ਇਹਦਾ ਕੋਈ ਖੁੱਲ੍ਹ ਕੇ ਵਿਰੋਧ ਨਹੀਂ ਕੀਤਾ ਗਿਆ ਜੋ ਕੁਝ ਹੋਇਆ ਵਰਤਾਰਾ।
ਮੈਂ ਕਹਿੰਦਾ ਉਹਨਾਂ ਦਾ ਵਿਰੋਧ ਸਾਰੀ ਪੰਥ ਕਰ ਰਿਹਾ ਜੀ। ਬਾਦਲ ਦਲ ਦੇ ਅੰਦਰ ਬੰਦੇ ਅਸਤੀਫੇ ਦੇ ਕੇ ਜਾ ਰਹੇ ਨੇ, ਯੂਥ ਦਲ ਦੇ ਅਸਤੀਫੇ ਦੇ ਕੇ ਜਾ ਰਹੇ ਨੇ, ਸਾਬਕਾ ਪ੍ਰਧਾਨ ਲੌਂਗੋਵਾਲ ਅਸਤੀਫਾ ਦੇ ਕੇ ਜਾ ਰਹੇ, ਬਹੁਤ ਮੋਹਤਬਰ ਸੱਜਣ ਸਿੰਘ, ਇਹ ਕਿਹਨਾਂ ਵੱਲੋਂ ਆ? ਉਹਨਾਂ ਦੇ ਲਏ 2 ਦਸੰਬਰ ਦੇ ਫੈਸਲਿਆਂ ਦੇ ਸਤਿਕਾਰ ਵਜੋਂ ਹੈ ਕਿ ਤੁਸੀਂ ਜੋ ਕੀਤਾ ਹੈ ਅਸੀਂ ਸਿਆਸੀ ਤੌਰ ਤੇ ਕਰ ਰਹੇ ਹਾਂ। ਇਹ ਪੰਥਕ ਜਿਹੜੀ ਆਭਾ ਨੂੰ ਨੁਕਸਾਨ ਪਹੁੰਚਾਉਣ ਵਾਲੀ ਗੱਲ ਹੈ।
ਤਰ੍ਹਾਂ ਚਾਹੋ
ਸਾਡੀ ਸਾਰੇ ਪੰਥ ਨੂੰ ਅਪੀਲ ਹੈ ਕਿ ਬਿਨਾਂ ਆਪਸੀ ਅਸੀਂ ਪੰਥਕ ਇਕਸੁਰਤਾ ਇਕਸਾਰਤਾ ਲਈ ਮਿਲ ਕੇ ਕੰਮ ਕਰੀਏ। ਗੁਰੂ ਗ੍ਰੰਥ, ਗੁਰੂ ਪੰਥ ਸਾਡੇ ਉਹ ਸਿਧਾਂਤ ਨੇ ਗੁਰੂ ਨੇ ਦਿੱਤੇ ਨੇ, ਇਹਨਾਂ ਨੂੰ ਆਪਾਂ ਬਰਕਰਾਰ ਰੱਖਣਾ ਹੈ ਤੇ ਸਿੱਖ ਰਹਿਤ ਮਰਜ਼ਾਦਾ ਜੋ ਖਾਲਸਾ ਪੰਥ ਨੇ ਸਾਡੇ ਲਈ ਅਕਾਲ ਤਖਤ ਬਹਿ ਕੇ ਬਣਾਈ ਹੈ, ਜਿਹਨੂੰ ਸ਼੍ਰੋਮਣੀ ਕਮੇਟੀ ਛਾਪਦੀ ਹੈ, ਉਹਦਾ ਅਮਲ ਲਈ ਅਸੀਂ ਸਾਰੇ ਸੰਸਾਰ ਦੇ ਅੰਦਰ ਸਿਰ ਜੋੜ ਕੇ ਕੰਮ ਕਰੀਏ ਜੀ। ਵਾਹਿਗੁਰੂ।
ਹਾਂ, ਕੀ ਕਰਨ ਨਿਯੁਕਤੀ ਕੀਤੀ ਗਈ, ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਮਰਿਆਦਾ ਦੇ?
ਕਿਸ ਤਰ੍ਹਾਂ ਨਿਯੁਕਤੀ ਕੀਤੀ ਗਈ ਅੱਜ?
ਕਿਉਂਕਿ ਸਿੰਘ ਸਾਹਿਬ ਜਿਹੜੇ ਆਪਣਾ ਹੈੱਡ ਗ੍ਰੰਥੀ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਵੱਲੋਂ ਦਸਤਾਰ ਜਾਂਦੀ ਹੈ ਜਾਂ ਉਹਨਾਂ ਦਾ ਕੋਈ ਬੰਦਾ ਜਾਂਦਾ ਹੈ ਜਾਂ ਖੁਦ ਜਾਂਦੇ ਨੇ, ਫੇਰ ਮਰਿਆਦਾ ਦੇ ਮੁਤਾਬਕ ਜਿਹੜੀ ਹੈ ਉਹ ਦਸਤਾਰਬੰਦੀ ਹੋ ਸਕਦੀ ਹੈ, ਲੇਕਿਨ ਅਜਿਹਾ ਹੋਇਆ ਨਹੀਂ। ਇਹਨੂੰ ਕੀ ਸਮਝਦੇ ਹੋ? ਨਿਯੁਕਤੀ ਇਹਨੂੰ ਸਮਝਦੇ ਹੋ ਇਹਨੂੰ?
ਮੈਂ ਨਹੀਂ, ਅਸੀਂ ਇੱਥੇ ਸਾਡੇ ਮੈਂ ਤਾਂ ਪਹਿਲਾਂ ਵੀ ਕਹਿ ਚੁੱਕਿਆ ਜੀ, ਚਾਹੀਦਾ ਇਹ ਸੀ ਕਿ ਜੇ ਕੌਮ ਦੇ ਅੰਦਰ ਕੋਈ ਵਿਵਾਦ ਸੀ, ਨਿਯੁਕਤੀ ਨੂੰ ਲੈ ਕੇ ਕੋਈ ਨਿਰਾਸ਼ਤਾ ਸੀ ਤਾਂ ਤਰੀਕ ਅੱਗੇ 2-3 ਮਹੀਨੇ ਪਾ ਦੇਣੀ ਚਾਹੀਦੀ ਸੀ। ਜਿਨ੍ਹਾਂ ਜਿਨ੍ਹਾਂ ਸੰਸਥਾ ਵੱਲੋਂ ਇਹ ਨਿਰਾਸ਼ਤਾ ਪ੍ਰਗਟ ਕੀਤੀ ਗਈ ਸੀ, ਉਹਨਾਂ ਦੀ ਸ਼ੰਕੇ ਦੂਰ ਕਰਕੇ ਇਹਨੂੰ ਸਹਿਮਤੀ ਨਾਲ ਜਿਹੜਾ ਸੀ ਇਹ ਜ਼ਿੰਮੇਵਾਰੀ ਸੌਂਪਣੀ ਚਾਹੀਦੀ ਸੀ। ਦੁੱਖ ਜਿਹੜੀ ਹੈ, ਬਿਨਾਂ ਸਹਿਮਤੀ ਤੋਂ ਜ਼ਿੰਮੇਵਾਰੀ ਸੌਂਪਣ ਨਾਲ ਇਹ ਵਿਵਾਦ ਘਟਦਾ ਨਹੀਂ, ਵਿਵਾਦ ਵਧੇਗਾ। ਕੱਲ੍ਹ ਭਾਈ ਕੁਲਦੀਪ ਸਿੰਘ ਜੀ ਸਟੇਜਾਂ ਤੇ ਜਾਣਗੇ ਤੇ ਜੇ ਉੱਥੇ ਵਿਰੋਧ ਹੋਏਗਾ, ਉਹ ਚੰਗਾ ਰਹੇਗਾ? ਇਹ ਪਹਿਲਾਂ ਖਤਮ ਕਰਨਾ ਚਾਹੀਦਾ ਤਾਂ ਕਿ ਉਹ ਕੰਮ ਕਰ ਸਕਦੇ, ਕਿਉਂਕਿ ਆ ਕੇ ਇਹ ਸਤਿਕਾਰਯੋਗ ਪਦਵੀਆਂ ਨੇ, ਪਦਵੀਆਂ ਦੇ ਉੱਤੇ ਕਿਸੇ ਦੀ ਕੋਈ ਟਿੱਪਣੀ ਨਹੀਂ ਹੁੰਦੀ, ਭਾਵੇਂ ਉਹ ਕੇਵਲ ਸਿੰਘ ਬੈਠੇ, ਭਾਵੇਂ ਕੁਲਦੀਪ ਸਿੰਘ ਬੈਠੇ ਜਾਂ ਕੋਈ ਵੀ ਸੱਜਣ ਬੈਠਦਾ, ਪਦਵੀਆਂ ਸਤਿਕਾਰਯੋਗ ਨੇ, ਇਹ ਨਿਰਵਿਵਾਦ ਰਹਿਣੀਆਂ ਚਾਹੀਦੀਆਂ ਨੇ। ਉਹ ਕਿਹਨੇ ਰੱਖਣੀਆਂ ਨੇ? ਸਾਡੇ ਪ੍ਰਬੰਧ ਨੇ ਰੱਖਣੀਆਂ ਨੇ। ਪ੍ਰਬੰਧ ਕੌਣ ਚਲਾ ਰਿਹਾ ਹੈ? ਸ਼੍ਰੋਮਣੀ ਕਮੇਟੀ ਚਲਾ ਰਹੀ ਹੈ। ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਇਸ ਮੌਕੇ ਪੰਥ ਦੀ ਨੁਮਾਇੰਦਗੀ ਨਹੀਂ ਕਰ ਰਹੀ। ਉਹ ਧੜੇ ਨੂੰ ਖੁਸ਼ ਕਰਨ ਵਾਸਤੇ, ਆਪਣੇ ਆਗੂਆਂ ਨੂੰ ਖੁਸ਼ ਕਰਨ ਵਾਸਤੇ ਜੋ ਕੁਝ ਕਰਨ ਵਾਸਤੇ ਲੱਗੀ ਹੋਈ ਹੈ। ਇਹ ਸਿੱਖ ਨੌਜਵਾਨੀ ਵਾਸਤੇ, ਸਾਰੇ ਪੰਥ ਦੀ ਨਿਰਾਸ਼ਤਾ ਵਾਸਤੇ ਇੱਕ ਬਹੁਤ ਵੱਡਾ ਕਾਰਨ ਹੈ। ਇਸ ਲਈ ਇਹ ਸਾਨੂੰ ਅੱਜ ਵੀ ਜਿਹੜਾ ਉਹਨਾਂ ਕਰ ਲਿਆ ਨੇ, ਮੂੰਹ ਨੇਰੇ ਕਰ ਲਿਆ, ਇਸ ਨੂੰ ਗੱਲ ਖੁਸ਼ੀ ਕਰੀ ਵਿੱਚ ਕੋਈ ਗੱਲ ਨਹੀਂ ਹੈ ਕਿ ਉੱਥੇ ਕਿੰਨੀਆਂ ਖੁਸ਼ੀ ਹੁੰਦੀ ਜਦੋਂ ਸਾਰੀਆਂ ਸੰਸਥਾਵਾਂ ਉੱਥੇ ਜਾਂਦੀਆਂ, ਦਸਤਾਰਾਂ ਲੈ ਕੇ ਜਾਂਦੀਆਂ। ਦਰਬਾਰ ਸਾਹਿਬ ਵੱਲੋਂ ਪਹਿਲਾਂ ਦਸਤਾਰ ਦਰਬਾਰ ਸਾਹਿਬ ਵੱਲੋਂ ਦਿੱਤੀ ਜਾਂਦੀ, ਦੂਜੀਆਂ ਸੰਸਥਾਵਾਂ ਜਾਂਦੀਆਂ, ਇੱਕ ਮਾਣ ਤੇ ਇੱਜ਼ਤ ਹੁੰਦਾ ਹੈ। ਅਸੀਂ ਲੋਕਾਂ ਵੀ ਸੇਵਾ ਕੀਤੀ ਹੈ, ਅਕਾਲ ਤਖਤ ਸਾਹਿਬ ਤੇ ਵੀ ਕੀਤੀ ਹੈ, ਤਖਤ ਦਮਦਮਾ ਸਾਹਿਬ ਵੀ ਸੇਵਾ ਕੀਤੀ ਹੈ। ਸਾਨੂੰ ਪਤਾ ਹੈ ਪੰਥ ਕਿੰਨਾ ਮਾਣ ਤੇ ਸਤਿਕਾਰ ਦਿੰਦਾ। ਉਸ ਮਾਣ ਸਤਿਕਾਰ ਨੂੰ ਕਾਇਮ ਕਿੰਨੇ ਰੱਖਣਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਅਸੀਂ ਅੱਜ ਵਿਵਾਦ ਦਾ ਕੋਈ ਕਾਰਨ ਹੈ, ਕੋਈ ਵਿਅਕਤੀ ਵਿਵਾਦ ਦਾ ਕਾਰਨ ਨਹੀਂ ਹੈ, ਨਾ ਰਘਬੀਰ ਸਿੰਘ ਦਾ ਕੋਈ ਕਾਰਨ ਹੈ, ਨਾ ਕੁਲਦੀਪ ਸਿੰਘ ਦਾ ਕੋਈ ਕਾਰਨ ਹੈ। ਜੇ ਕੋਈ ਜ਼ਿੰਮੇਵਾਰ ਹੈ ਤਾਂ ਸ਼੍ਰੋਮਣੀ ਕਮੇਟੀ ਦੀ ਵਰਤਮਾਨ ਸਮੇਂ ਦਾ ਜਿਹੜੇ ਆਗੂਆਂ ਦੀ ਜਮਾਤ ਹੈ, ਕਾਰਜਕਾਰਨੀ ਜ਼ਿੰਮੇਵਾਰ ਹੈ। ਉਹਨਾਂ ਨੇ ਮਗਰਲੇ ਬੈਠੇ ਪਿੱਛੇ ਬੈਠਾ ਹੋਇਆ ਬਾਦਲ ਦਲ ਦਾ ਧੜਾ 100% ਜ਼ਿੰਮੇਵਾਰ ਹੈ, ਜਿਹੜਾ ਆਪਣੀਆਂ ਚੰਮਦੀਆਂ ਚਲਾਉਣ ਦੇ ਲਈ ਪੰਥ ਦੇ ਸਿਧਾਂਤਾਂ ਦੀ ਦੁਰਗਤੀ ਕਰ ਰਿਹਾ ਹੈ ਤੇ ਨਿਰਾਸ਼ ਕਰ ਰਿਹਾ ਹੈ। ਅੱਜ ਦੀਆਂ ਇਹਨਾਂ ਸੰਸਥਾਵਾਂ ਦੇ ਅੰਦਰ ਸਾਡੇ ਸਿੱਖ ਮਿਸ਼ਨ ਕਾਲਜ ਲੁਧਿਆਣਾ, ਗੁਰਮਤਿ ਗਿਆਨ ਮਿਸ਼ਨ ਕਾਲਜ ਲੁਧਿਆਣਾ, ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਗਿਆਨ ਮਿਸ਼ਨ ਕਾਲਜ ਚੌਂਤਾ, ਇਸ ਤਰ੍ਹਾਂ gyan pargas trust ਸਾਡਾ ਬੁੱਢੇਵਾਲ ਲੁਧਿਆਣਾ, ਗੁਰਸਿੱਖ ਫੈਮਿਲੀ ਕਲੱਬ, ਗੁਰੂ ਗ੍ਰੰਥ ਸਾਹਿਬ ਸੇਵਕ ਜਥਾ, ਅਕਾਲ ਪੁਰਖ ਕੀ ਫੌਜ, ਜਿਹੜੀ ਸਭ ਤੋਂ ਸਾਡੇ ਅੰਮ੍ਰਿਤਸਰ ਦੀ ਜਥਾਬੰਦੀ ਜਿਹੜੀ ਸਾਡੀ ਅੰਮ੍ਰਿਤਸਰ ਦੇ ਅੰਦਰ ਸਾਰੇ ਸੰਸਾਰ ਵਿੱਚ ਕੰਮ ਕਰਦੀ, ਉਹ ਸਰਦਾਰ ਜਿੰਨਾ ਸਾਰਾ ਮੁੱਖ ਪ੍ਰਬੰਧ ਜਿਹੜਾ ਹੈ ਅਕਾਲ ਪੁਰਖ ਫੌਜ ਵੱਲੋਂ ਇੱਥੇ ਸ਼ਹਿਰ ਦੇ ਅੰਦਰ ਜਿਹੜਾ ਹੈ ਜੀ ਐਮ ਕੇਂਦਰੀ ਸ਼੍ਰੀ ਗੁਰੂ ਸਿੰਘ ਸਭਾ ਚੰਡੀਗੜ੍ਹ, ਸਿੱਖ ਸਰਬ ਸੰਸਾਰ ਸਿੱਖ ਸੰਗਠਨ ਦੇ ਵੱਲੋਂ ਮੁਲਤਾਨੀ ਜੀ ਦਾ ਸੁਨੇਹਾ, ਉਹ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਇਹ 'ਚ ਸ਼ਾਮਲ ਨੇ ਜਿਹਨਾਂ ਨੇ ਆ ਜਾ ਕੇ ਭਾਈਵਾਲੀ ਕੀਤੀ।
ਸਿੰਘ ਸਾਹਿਬ, ਇਦਾਂ ਦਾ ਪਹਿਲੇ ਕਦੀ ਇਤਿਹਾਸ 'ਚ ਹੋਇਆ, ਸਿੱਖ ਇਤਿਹਾਸ ਵਿੱਚ, ਜੋ ਜਿਸ ਤਰ੍ਹਾਂ ਦਾ ਵਤੀਰਾ ਅੱਜ ਕੀਤਾ ਗਿਆ? ਮੁਗਲਾਂ ਦੇ ਸਮੇਂ 'ਚ ਵੀ ਮੈਨੂੰ ਲੱਗਦਾ ਹੈ ਅਜਿਹਾ ਨਹੀਂ ਹੋਇਆ।
ਪਿਆਰੇ ਬੱਚਿਓ, ਉਹ ਤੇ ਕਾਲ ਕਿਸੇ ਦੇਖਿਆ ਨਹੀਂ, ਪਰ ਜੋ ਅਸੀਂ ਹੁਣ ਦੇਖਦੇ ਪਏ ਹਾਂ ਇਹ ਅੰਧੇਰਾ ਯੁੱਗ ਹੈ। ਇਹ ਤਾਂ ਤੁਸੀਂ ਦੇਖਿਆ ਜਦੋਂ ਫੈਸਲਾ ਆਇਆ ਸੀ, ਸਭ ਦੀ ਟਿੱਪਣੀ ਕੀ ਆਈ ਸੀ? ਇਹ ਕਾਲਾ ਦਿਨ, ਇੱਕ ਦਿਨ ਫੈਸਲਾ ਕਾਲੇ ਕਾਲੇ ਦਿਨ ਦਾ ਨਾਮ ਦਿੱਤਾ ਗਿਆ। ਇੱਕ ਤਾਂ ਮੇਰੀ ਕੌਮ ਵਾਸਤੇ ਸ਼ਬਦ ਸ਼ੋਭਾ ਨਹੀਂ ਦਿੰਦੇ, ਨਾ ਸ਼੍ਰੋਮਣੀ ਕਮੇਟੀ ਦੀ ਵਾਸਤੇ ਸ਼ੋਭਾ ਦਿੰਦੇ ਨੇ। ਇਹ ਸ਼ਬਦ ਸਾਡੇ ਮੂੰਹ ਚੋਂ ਨਿਕਲਣੇ ਨਹੀਂ ਚਾਹੀਦੇ। ਸਾਨੂੰ ਇਹਨਾਂ ਗੱਲਾਂ ਨੂੰ ਰੋਕਣ ਦੇ ਲਈ ਸਾਡਾ ਪ੍ਰਬੰਧ ਪੰਥਕ ਹੋਣਾ ਚਾਹੀਦਾ ਹੈ, ਨਿਯੁਕਤੀ ਵਾਸਤੇ ਨਿਯਮ ਬਣਨੇ ਚਾਹੀਦੇ ਨੇ ਤਾਂ ਕਿ ਮੇਰੀ ਕੌਮ ਨੂੰ ਨਿਰਾਸ਼ਤਾ ਨਹੀਂ ਦੇਖਣੀ ਪਵੇ।
ਤੇ ਹਨੇਰੇ ਤੋਂ ਚਾਨਣ 'ਚ ਜਾਵਾਂਗੇ ਕਿੱਦਾਂ ਸਿੰਘ ਸਾਹਿਬ?
ਜਾਵਾਂਗੇ ਜੀ, ਇਹਦੇ ਵਾਸਤੇ ਅਰਦਾਸ ਕੀਤੀ ਗਈ ਹੈ।
ਅਸੀਂ ਲੱਕ ਬੰਨੇ ਹੈ, ਆਉਣ ਵਾਲਾ ਸਮਾਂ ਆਏਗਾ ਸ਼੍ਰੋਮਣੀ ਕਮੇਟੀ ਚੋਣਾਂ ਵਾਸਤੇ ਅਸੀਂ ਪੰਥਕ ਮਾਨਤਾ ਨੂੰ ਨਾਲ ਲੈ ਕੇ, ਅਸੀਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਸ਼੍ਰੋਮਣੀ ਕਮੇਟੀ ਦੇ ਲਈ ਕੰਮ ਕਰਾਂਗੇ। ਗੁਰੂ ਤੇ ਵਿਸ਼ਵਾਸ ਹੈ ਕਿ ਆਉਣ ਵਾਲਾ ਕੱਲ੍ਹ ਬਹੁਤ ਮਾਣ ਮੱਤਾ ਹੋਏਗਾ, ਪੰਥ ਦੀ ਮਰਜ਼ਾਦਾ ਹੋਏਗਾ। ਸਾਡਾ ਆਪਣੀ ਭਾਵਨਾਵਾਂ ਨੇ, ਪਰ ਕੋਈ ਵੀ ਯਤਨ ਜਿਹੜੇ ਰੰਭੇ ਜਾਂਦੇ ਆ ਨਾ, ਅਸੀਂ ਉਹਨੂੰ ਵਿਚਕਾਰ ਛੱਡਣਾ ਨਹੀਂ ਚਾਹ ਰਹੇ। ਜਦੋਂ ਅਸੀਂ ਪੰਥਕ ਤਾਲਮੇਲ ਸੰਗਠਨ ਵੱਲੋਂ ਅਸੀਂ ਆਪਣੇ ਪੰਥਕ ਸਰੋਕਾਰ ਜਾਰੀ ਕੀਤੇ ਹੋਏ ਨੇ, ਉਹਨਾਂ ਵਿੱਚ ਅਸੀਂ ਅਕਾਲ ਤਖਤ ਦੀ ਪ੍ਰਭੂ ਸੱਤਾ ਦੇ ਪ੍ਰਬੰਧ ਦੀ ਗੱਲ ਕੀਤੀ ਹੋਈ ਹੈ। ਸ਼੍ਰੋਮਣੀ ਕਮੇਟੀ ਦੇ ਜਿਹੜਾ ਸਾਡਾ ਵਰਤਮਾਨ ਸਾਡੇ ਕੋਲ ਵਿਧੀ ਵਿਧਾਨ ਹੈ, ਇਹਦੇ ਵਿੱਚ ਤਬਦੀਲੀਆਂ ਦੀ ਲੋੜ ਵਾਸਤੇ ਅਸੀਂ ਗੱਲ ਕਰ ਰਹੇ ਹਾਂ। ਅਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਜੋ ਬਦਲਾਅ ਦੇ ਲਈ ਜੋ ਸਾਨੂੰ ਸਿਧਾਂਤਕ ਤੌਰ ਤੇ ਕੰਮ ਕਰਨਾ ਚਾਹੀਦਾ ਹੈ, ਅਸੀਂ ਉਹਦੇ ਉੱਤੇ ਆਪਣੇ ਆਪ ਨੂੰ ਪੂਰਾ ਸਮਰਪਿਤ ਕੀਤਾ ਹੋਇਆ ਹੈ ਤੇ ਅਸੀਂ ਪੂਰੀ ਤਰ੍ਹਾਂ ਆਸਵੰਦ ਹਾਂ ਕਿ ਕੌਮ ਬਹੁਤ ਥੋੜ੍ਹੇ ਅਰਸੇ ਦੇ ਬਾਅਦ ਇੱਥੋਂ ਦਾ ਪ੍ਰਬੰਧ ਪੰਥਕ ਮਰਜ਼ੀ ਦੀ ਇੱਛਾ ਵਾਲਾ ਪ੍ਰਬੰਧ ਜਿਹੜਾ ਹੈ ਉਹ ਦੇਖੇਗੇ। ਸਾਨੂੰ ਇਹਨਾਂ ਦੀ ਜਿਹੜੀਆਂ ਕਰਤੂਤਾਂ ਨਾਲ ਨਾ ਅਸੀਂ ਟੁੱਟਦੇ ਹਾਂ, ਨਾ ਨਿਰਾਸ਼ ਹੁੰਦੇ ਹਾਂ, ਆਪਣੀ ਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦਾ ਇੰਤਜ਼ਾਰ ਵਿੱਚ ਵੀ ਲੱਗੇ ਹੋਏ ਹਾਂ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ ਵਿੱਚ ਵੀ ਲੱਗੇ ਹੋਏ ਹਾਂ।
ਸ਼ੁਕਰੀਆ ਸਿੰਘ ਸਾਹਿਬ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਜੀ, ਰੋਸ ਪ੍ਰਦਰਸ਼ਨ ਤੋਂ ਪਹਿਲਾਂ ਜਿਹੜੀ ਅਰਦਾਸ ਬੇਨਤੀ ਅੱਜ ਕਰਨ ਪਹੁੰਚੇ ਜੇ, ਕੀ ਪੂਰਾ ਮਾਮਲਾ, ਕੀ ਕਹਿਣਾ ਚਾਹੋਗੇ ਇਹਦੇ ਤੇ?
ਦੇਖੋ, ਅੱਜ ਅਸੀਂ ਸਾਡਾ ਇਹ ਮਕਸਦ ਸੀ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਉਹਨੂੰ ਕਾਨੂੰਨੀ ਸ਼ਿਕੰਜਾ ਪਾ ਲਿਆ ਤੇ ਆਪਣੀਆਂ ਮਨਮਰਜ਼ੀਆਂ ਕਰ ਰਹੇ ਆ ਤੇ ਜੇਬਾਂ ਚੋਂ ਚਿੱਠੀਆਂ ਦੇ ਨਾਲ ਹੁਕਮਨਾਮੇ ਬਦਲੇ ਜਾ ਰਹੇ ਆ। ਬਲਵਿੰਦਰ ਸਿੰਘ ਭੁੰਦੜ ਹੁਰੀ ਇਹ ਗੱਲ ਕਹਿ ਰਹੇ ਨੇ ਕਿ ਜੀ ਅਕਾਲੀ ਦਲ ਦਾ ਅਸੀਂ ਫੈਸਲਾ ਜਿਹੜਾ ਹੈ, ਅਕਾਲੀ ਦਲ ਦਾ ਫੈਸਲਾ ਠੀਕ ਹੈ, ਇਹਦਾ ਮਤਲਬ ਫੈਸਲਾ ਅਕਾਲੀ ਦਲ ਨੇ ਕੀਤਾ, ਸ਼੍ਰੋਮਣੀ ਕਮੇਟੀ ਨੇ ਨਹੀਂ ਕੀਤਾ। ਮੰਨਣ ਨੂੰ ਕਹਿ ਰਹੇ ਚਿੱਠੀ ਜੇਬ ਚੋਂ ਨਿਕਲੀ ਹੈ, ਤੇ ਇਹਦਾ ਮਤਲਬ ਇੱਕ ਗੱਲ ਤਾਂ ਬੜੀ ਸਪਸ਼ਟ ਹੈ ਕਿ ਇਹ ਪ੍ਰਬੰਧ ਇੱਕ ਪਰਿਵਾਰ ਦੀ ਜਿਹੜੀ ਹੈ ਸਿਆਸਤ ਨੂੰ ਬਚਾਉਣ ਲਈ ਉਹਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ। ਅਸੀਂ ਸਿਰਫ ਇੰਨਾ ਕਹਿ ਰਹੇ ਹਾਂ ਕਿ ਇਹਦੇ ਪ੍ਰਬੰਧ ਨੂੰ ਸੰਗਤੀ ਰੂਪ ਦਿਓ, ਇਹਦੇ ਪ੍ਰਬੰਧ ਨੂੰ ਤੁਸੀਂ ਛੱਡ ਦਿਓ। ਇਹੀ ਗੱਲ ਕੌਮ ਚਿਰਾਂ ਤੋਂ ਕਰਦੀ ਆ ਰਹੀ ਹੈ। ਹੁਣ ਕੌਮ ਜਿਹੜੀ ਹੈ ਉਹ ਤਰਾਹ ਤਰਾਹ ਕਰ ਰਹੀ ਹੈ, ਉਹ ਇੰਨੀ ਜਿਹੜੀ ਹੈ ਬੇਬਲ ਹੋ ਗਈ ਹੈ ਕਿ ਲੋਕੀ ਸੜਕਾਂ ਤੇ ਆ ਗਏ ਨੇ, ਇਹਨਾਂ ਦੇ ਆਪਣੇ ਲੀਡਰ ਸਾਹਿਬਾਨ ਇਹਨਾਂ ਨੂੰ ਛੱਡ ਰਹੇ ਨੇ, ਮੈਂਬਰ ਅਸਤੀਫਾ ਦੇ ਰਹੇ ਨੇ। ਤੇ ਅਸੀਂ ਵੀ ਸੰਗਤ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਤੇ ਖਾਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ 28 ਤਰੀਕ ਦਾ ਜਨਰਲ ਹਾਊਸ ਆ ਰਿਹਾ, ਉਹ 'ਚ ਸਾਰੇ ਮੈਂਬਰ ਇਹਨਾਂ ਮਤਿਆਂ ਦਾ ਵਿਰੋਧ ਕਰਕੇ ਤੇ ਪੰਥ ਦੀ ਭਾਵਨਾ ਦੀ ਤਰਜਮਾਨੀ ਕਰਨ।
ਇਸ ਤਰ੍ਹਾਂ ਹੀ ਬਗਾਵਤੀ ਸੁਰ ਸ਼ੁਰੂ ਹੋਏ। ਅਕਾਲੀ ਦਲ ਦੇ ਵਿੱਚੋਂ ਕਈ ਵੱਡੇ ਲੀਡਰਾਂ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ। ਬਿਕਰਮ ਸਿੰਘ ਮਜੀਠੀਆ ਸਮੇਤ ਕਈ ਲੀਡਰਾਂ ਨੇ ਇਸ ਦਾ ਵਿਰੋਧ ਕੀਤਾ। ਬੀਤੇ ਦਿਨ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤੇ ਅੱਜ ਜਿਹੜੀ ਹੈ ਉਹ ਤਾਜਪੋਸ਼ੀ ਵੀ ਸਵੇਰ ਦੇ ਸਮੇਂ ਹੋ ਗਈ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਪਹਿਲੀ ਗੱਲ ਤੇ ਤਾਜਪੋਸ਼ੀ ਕੋਈ ਸ਼ਬਦ ਨਹੀਂ ਹੈ, ਨਾ ਹੀ ਜਿਹੜੀ ਹੈ ਉਹ ਗੱਦੀ ਨਸ਼ੀਨੀ ਹੈ। ਇਹ ਸੇਵਾ ਸੰਭਾਲ ਜਿਹੜੀ ਹੁੰਦੀ ਹੈ। ਇਹ ਸ਼ਬਦ ਪਤਾ ਨਹੀਂ ਕਿੱਥੋਂ ਆ ਗਏ। ਮੈਂ ਤੁਹਾਡੇ ਰਾਹੀਂ ਪ੍ਰੈਸ ਨੂੰ ਕਹਿਣਾ ਚਾਹੁੰਦਾ, ਤਾਜਪੋਸ਼ੀ, ਗੱਦੀ ਸੰਭਾਲਣੀ, ਇਹ ਸ਼ਬਦ ਬੰਦ ਕਰੋ, ਸੇਵਾ ਸੰਭਾਲ ਦਾ ਸ਼ਬਦ ਵਰਤੋ, ਕਿਉਂਕਿ ਕੌਮ ਦੀ ਸੇਵਾ ਸੰਭਾਲੀ ਜਾਂਦੀ ਹੈ। ਦੂਜੀ ਗੱਲ ਇਹ ਹੈਗੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਸੰਗਤ ਦੀ ਭਾਵਨਾ ਨਜ਼ਰ ਆ ਗਈ।
ਤੇ ਅਕਾਲੀ ਦਲ ਸਾਰੇ ਨੂੰ ਕਿਉਂ ਨਹੀਂ ਨਜ਼ਰ ਆ ਰਹੀ ਜੀ? ਇਹਦਾ ਮਤਲਬ ਹੈ ਕਿ ਉਹਨਾਂ ਦਾ ਆਪਣਾ ਕੋਈ ਨਿੱਜੀ ਮੁਫਾਦ ਜੁੜਿਆ ਹੋਇਆ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਜਿੱਦਾਂ ਮੈਂ ਅੱਗੇ ਬੇਨਤੀ ਕੀਤੀ, ਤੁਸੀਂ ਵੀ ਸੰਗਤ ਦੀ ਭਾਵਨਾ ਪੜ੍ਹ ਲਓ ਤੇ ਜਿੱਥੇ ਐਗਜ਼ੈਕਟਿਵ ਦੇ ਮੈਂਬਰ ਜਿਨ੍ਹਾਂ ਨੇ ਇਹ ਫੈਸਲਾ ਕੀਤਾ, ਉਹ ਜਿੱਥੇ ਵੀ ਆਉਣ ਉਹਨਾਂ ਦਾ ਵਿਰੋਧ ਕਰੋ ਕਿ ਤੁਸੀਂ ਇਹ ਗਲਤ ਫੈਸਲਾ ਕਰਕੇ ਆਏ ਹੋ, ਤਾਂ ਕਿ ਉਹਨਾਂ ਨੂੰ ਸਮਝ ਲੱਗੇ ਕਿ ਤੁਸੀਂ ਸੰਗਤ ਦੀਆਂ ਭਾਵਨਾ ਦੇ ਉਲਟ ਕੰਮ ਕਰ ਰਹੇ ਹੋ। ਕੱਲੀਆਂ ਨਿਹੰਗ ਸਿੰਘ ਜਥੇਬੰਦੀਆਂ ਨਹੀਂ, ਕੱਲੀਆਂ ਜਿਹੜੀਆਂ ਹੋਰ ਨਹੀਂ, ਪੰਥ ਦੀਆਂ ਜਿਹੜੀਆਂ ਵੱਡੀਆਂ ਜਥੇਬੰਦੀਆਂ, ਸਿੱਖ ਮਿਸ਼ਨਰੀ ਕਾਲਜ ਹੈ, ਗੁਰਮਤਿ ਗਿਆਨ ਮਿਸ਼ਨਰੀ ਕਾਲਜ ਹੈ, ਸਾਹਿਬਜ਼ਾਦਾ ਜੁਝਾਰ ਸਿੰਘ ਮਿਸ਼ਨਰੀ ਕਾਲਜ ਹੈ, ਕੇਂਦਰੀ ਸ਼੍ਰੀ ਗੁਰੂ ਸਿੰਘ ਸਭਾ ਹੈ, ਅਕਾਲ ਪੁਰਖ ਕੀ ਫੌਜ ਹੈ, gyan pargas trust ਹੈ, ਸੁਖਮਨੀ ਸੇਵਾ ਸੁਸਾਇਟੀਆਂ ਨੇ, ਸ਼ੁਭਕਰਮਨ ਸੁਸਾਇਟੀ, ਬਹੁਤ ਸਾਰੀਆਂ ਆਰਗੇਨਾਈਜੇਸ਼ਨ ਜਿਹੜੀਆਂ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਦੀਆਂ ਨੇ, ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਤੇ ਪਹਿਰਾ ਦਿੰਦੀਆਂ ਨੇ, ਉਹ ਵੀ ਇਸ ਗੱਲ ਦਾ ਵਿਰੋਧ ਕਰ ਰਹੇ। ਅਸੀਂ ਸੰਗਤ 'ਚ ਜਾ ਰਹੇ ਹਾਂ ਜੀ। ਅਸੀਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਆਉਣ ਵਾਲਾ ਚੋਣਾਂ ਨੇ ਉਹਦੇ ਪ੍ਰਬੰਧ ਦੀ ਆਵਾਜ਼ ਦੇ ਰਹੇ ਹਾਂ ਕਿ ਇਹਨਾਂ ਸਿੰਘਾਂ ਦੇ ਹੱਥਾਂ 'ਚ ਪ੍ਰਬੰਧ ਦਿਓ ਤੇ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਕੌਮ ਦੇ ਜਿਹੜੇ ਮਸਲੇ ਨੇ, ਪਹਿਲੀ ਗੱਲ ਤੇ ਅਕਾਲ ਤਖਤ ਦਾ ਪ੍ਰਬੰਧ ਸੋਵਰਨ ਹੋਏਗਾ। 172 ਦੇਸ਼ਾਂ ਦੇ ਸਿੱਖ ਜਿਹੜੇ ਨੇ ਉਹਨਾਂ ਨੂੰ ਅਸੀਂ ਇਹਦੇ 'ਚ ਪਾਰਟੀਸਪੇਸ਼ਨ ਕਰਾਵਾਂਗੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚੋਂ ਬਾਹਰ ਹੋਏਗਾ। ਐਜੂਕੇਸ਼ਨ ਦਾ ਪ੍ਰਬੰਧ ਵਰਲਡ ਕਲਾਸ ਹੋਏਗਾ। ਉਹ 'ਚ ਜਿਹੜੀਆਂ ਹਿਊਮਨ ਰਾਈਟਸ ਦਾ, ਜਾਤ ਪਾਤ ਦਾ, ਇਹ ਸਾਰਾ ਸਿਸਟਮ ਜਿਹੜਾ ਉਹ ਅਕਾਲ ਤਖਤ ਸਾਹਿਬ ਦੇ ਜਿਹੜੀ ਹੈ ਵਰਟੀਕਲ ਥੱਲੇ ਆਏਗਾ ਤੇ ਕੌਮ ਸਾਰੀ ਨੂੰ, ਵਿਦਵਾਨਾਂ ਨੂੰ, ਕੌਮ ਦੀਆਂ ਨੁਮਾਇਆਂ ਲੋਕਾਂ ਨੂੰ ਨਾਲ ਲੈ ਕੇ ਇਹਦਾ ਪ੍ਰਬੰਧ ਜਿਹੜਾ ਉਹ ਆਜ਼ਾਦ ਕੀਤਾ ਜਾਏਗਾ, ਤਾਂ ਕਿ ਸ਼੍ਰੋਮਣੀ ਕਮੇਟੀ ਆਪਣਾ ਪ੍ਰਬੰਧ ਸਿਰਫ ਗੁਰਦੁਆਰਿਆਂ ਦੀ ਸੇਵਾ ਸੰਭਾਲ ਤੇ ਉਦੋਂ ਤੱਕ ਰੱਖੇ, ਆਪਣਾ ਪ੍ਰਬੰਧ ਸਿਰਫ ਗੁਰਦੁਆਰਿਆਂ ਦੀ ਸੇਵਾ ਸੰਭਾਲ ਤੇ ਉਦੋਂ ਤੱਕ ਰੱਖੇ।
ਲੇਕਿਨ ਕੁਝ ਦਿਨ ਪਹਿਲਾਂ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਕਹਿ ਦਿੱਤਾ ਗਿਆ ਸੀ ਕਿ ਜੋ ਜਥੇਦਾਰ ਸਾਹਿਬ ਦੇ ਆਦੇਸ਼ ਹੈ, ਮੈਨੂੰ ਲੱਗਦਾ ਚਾਰ ਦੀਵਾਰੀ ਦੇ ਅੰਦਰ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੇਰਾ ਬੈਗ ਪੈਕ ਹੈ। ਕਿ ਲੱਗਦਾ ਕਿ ਉਹਨਾਂ ਨੂੰ ਪਹਿਲਾਂ ਹੀ ਇਹ ਗੱਲਾਂ ਦਾ ਅੰਦਾਜ਼ਾ ਹੋ ਚੁੱਕਾ ਸੀ?
ਦੇਖੋ, ਇਹ ਕੁਝ ਗੱਲਾਂ ਤਾਂ ਪਹਿਲਾਂ ਤਿਆਰ ਹੋ ਗਈਆਂ ਸੀ ਜੀ, ਤਦੇ ਹੀ ਉਹਨਾਂ ਨੇ ਇਹ ਗੱਲ ਕਹੀ ਹੈ। ਇਹ ਮੀਟਿੰਗਾਂ ਚੱਲ ਰਹੀਆਂ ਸੀਗੀਆਂ ਅਕਾਲੀ ਦਲ ਦੀਆਂ ਤੇ ਦੂਜਿਆਂ ਦੀਆਂ, ਮੈਂ ਉਹਨਾਂ 'ਚ ਨਹੀਂ ਜਾਣਾ, ਪਰ ਅਕਾਲ ਤਖਤ ਦੇ ਜਥੇਦਾਰ ਨੂੰ ਇਹ ਗੱਲ ਕਿਉਂ ਕਹਿਣੀ ਪਈ? ਜਥੇਦਾਰ ਜਥੇ ਦਾ ਹੁੰਦਾ, ਠੀਕ ਹੈ ਜੀ। ਜਥੇਦਾਰ ਦੀ ਤਾਕਤ ਸ਼੍ਰੋਮਣੀ ਕਮੇਟੀ ਹੁੰਦੀ ਸੀ ਤੇ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਇੱਕ ਪਰਿਵਾਰ ਦੀ ਤਾਕਤ ਬਣ ਗਈ ਤੇ ਜਥੇਦਾਰ ਦੀ ਤਾਕਤ ਖੁੱਸ ਗਈ। ਹੁਣ ਜੇ ਪ੍ਰਬੰਧ ਆਜ਼ਾਦ ਹੋਏਗਾ ਤੇ ਜਥੇਦਾਰ ਦਾ ਆਪਣਾ ਜੱਥਾ ਹੋਏਗਾ ਸਾਰੇ ਸੰਸਾਰ ਚੋਂ, ਤੇ ਫਿਰ ਉਹ ਇਹ ਗੱਲ ਕਹੇਗਾ ਕਿ ਜਥੇਦਾਰ ਦਾ ਹੁਕਮ ਜਿਹੜਾ ਸਾਰੇ ਸੰਸਾਰ ਤੇ ਲਾਗੂ ਹੁੰਦਾ।
ਬਿਲਕੁਲ, ਇਹ ਸੀ ਐਡਵੋਕੇਟ ਜਸਵਿੰਦਰ ਸਿੰਘ ਜੋ ਕਿ ਅਕਾਲ ਪੁਰਖ ਕੀ ਫੌਜ ਤੋਂ ਨੇ। ਤਾਂ ਹੁਣ ਜੋ ਹੈ
ਇੰਨੀ ਹੱਲਾ ਗੁੱਲਾ ਕੀ ਸੀ ਵੀ ਆਪਾਂ ਮਨੇਰੇ ਅੰਮ੍ਰਿਤ ਵੇਲੇ 4 ਵਜੇ 3 ਵਜੇ ਜਥੇਦਾਰ ਨੂੰ ਨਵਾਲਤਾ ਹੋਣਾ ਮੇਰੇ ਹਿਸਾਬ ਨਾਲ, 2:45 ਨਵਾਲਤਾ ਹੀ, 1 ਵਜੇ ਦਾ ਉਹਨੂੰ ਰਾਤ ਸੌਣ ਨਹੀਂ ਦਿੱਤਾ ਹੋਣਾ ਵੀ ਮਿੱਤਰਾ ਤਿਆਰ ਹੋ, ਤਿਆਰ ਹੋ, ਤੈਨੂੰ ਸਵੇਰੇ ਨਾ ਆਪਾਂ ਤਾਜਪੋਸ਼ੀ ਕਰਨੀ। ਤਾਜਪੋਸ਼ੀ ਜਿਹੜੀ ਤਾਂ ਕਰਨ ਦਾ ਹੱਕ ਬਣਦਾ ਸੀ ਕਿ ਇਹਨਾਂ ਜਥੇਦਾਰਾਂ ਦੇ ਕਸੂਰ ਦੱਸ ਦੇ।
ਹਰਪ੍ਰੀਤ ਸਿੰਘ ਨੇ ਜਦੋਂ ਫੈਸਲਾ ਲਿਆ ਸੀ, ਬਹੁਤ ਵਧੀਆ ਲਿਆ ਸੀ ਵੀ ਮੈਂ ਅਸਤੀਫਾ ਦੇ ਕੇ ਚੱਲਿਆ, ਔਰ ਇਹਨਾਂ ਨੇ ਉਹਨੂੰ ਉਗਲਾ ਕੇ, ਉਹਨੂੰ ਭਰੋਸੇ ਵਿੱਚ ਲੈ ਕੇ, ਫਿਰ ਉਹਨੂੰ ਕਹਿੰਦੇ ਨਾ ਜਿੱਦਾਂ ਆਪਣੇ ਕਬਜ਼ੇ ਵਿੱਚ ਲੈ ਕੇ ਤੇ ਉਹਨੂੰ ਇਲਜ਼ਾਮ ਲਾ ਕੇ ਬਾਹਰ ਕੱਢਿਆ। ਇਹ ਇਹਨਾਂ ਦਾ ਜਿਹੜਾ ਅਸਲੀ ਰੋਲ ਆ।
ਨਹੀਂ, ਪਰ ਅੱਜ ਉਹ ਕਹਿੰਦੇ ਭਰਾ ਮਾਰੂ ਜੰਗ ਨੂੰ ਰੋਕਣ ਵਾਸਤੇ ਅਸੀਂ ਇਹ ਕੰਮ ਕੀਤਾ ਹੈ, ਟਕਰਾਵ ਨੂੰ ਰੋਕਣ ਵਾਸਤੇ ਇਹ ਕੰਮ ਕੀਤਾ ਹੈ।
ਔਰ ਇਹਨਾਂ ਨੂੰ ਇਹ ਪੁੱਛੋ ਭਰਾ ਰਹਿਣ ਕਿਹੜੇ ਦਿੱਤੇ ਆ, ਭਰਾ ਰਹਿਣ ਕਿਹੜੇ ਦਿੱਤੇ ਆ, ਇਹਦਾ ਜਵਾਬ ਦੇ ਦੇਣ। ਭਰਾ ਕਿਹੜੇ ਰਹਿਣ ਦਿੱਤੇ ਆ?
ਉਹ ਕਹਿੰਦੇ ਨਿਹੰਗ ਸਿੰਘ ਵਿਰੋਧ ਕਰ ਰਹੇ ਸੀ।
ਭਾਈ ਸਾਹਿਬ ਜੀ, ਨਿਹੰਗ ਸਿੰਘ ਵਿਰੋਧ ਨਹੀਂ ਸੀ ਕਰ ਰਹੇ, ਇਹ ਵਿਰੋਧ ਆਵਾਮ ਚੋਂ ਉੱਠਿਆ, ਇਹ ਵਿਰੋਧ ਗੁਰੂ ਕੀ ਸੰਗਤ ਚੋਂ ਉੱਠਿਆ, ਜਿਹਦਾ ਕਰਕੇ ਇਹਨਾਂ ਦੇ ਹੱਥ ਪੈਰ ਹਿੱਲ ਗਏ। ਹੁਣ ਇਹ ਉਹ ਹਾਲਾਤ ਇਹਨਾਂ ਦੇ ਬਣ ਗਏ ਆ, ਸੱਪ ਦਾ ਮੂੰਹ ਵਾਲੀ ਗੱਲ ਹਨਾ ਨਾ, ਜੇ ਖਾਂਦਾ ਨਮੋਸ਼ੀ ਆਉਂਦੀ, ਜੇ ਖਾਂਦਾ ਸੌਰੀ ਕੋਹੜ ਹੁੰਦਾ, ਜੇ ਛੱਡਦਾ ਨਮੋਸ਼ੀ ਆਉਂਦੀ।
ਜੀ
ਠੀਕ ਹੈ ਨਾ? ਇਹ ਮੈਂ ਉਦਾਹਰਨ ਦੇ ਰਿਹਾ ਵਾਂ। ਪਰ ਜਿਹੜੀ ਸੰਗਤ ਆ ਨਾ, ਇੱਕ ਵਿਲੱਖਣ ਤਾਕਤ ਆ। ਸੰਗਤ ਨਾਲ ਮੱਥਾ ਲਾਉਣਾ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣਾ, ਆਪਣੇ ਆਪ ਨੂੰ ਸਮਝੋ ਸਿੱਧਾ ਜਿੱਦਾਂ ਕਹਿੰਦੇ ਨਾ ਕਿਸੇ ਦੀ ਜ਼ਮੀਰ ਮਰ ਜੇ, ਜੇ ਜ਼ਮੀਰ ਮਰ ਗਈ ਤੇ ਬੰਦਾ ਮਰ ਗਿਆ। ਉਹ ਮੈਂ ਕਹਿੰਦਾ ਇਹ ਜ਼ਮੀਰਾਂ ਸਾਂਭ ਲੈਂਦੇ, ਜਗੀਰਾਂ ਇਹਨਾਂ ਕੀ ਕਰਨੀਆਂ ਸੀ। ਜਿਹੜੇ ਬੰਦੇ ਦੀ ਜ਼ਮੀਰ ਹੀ ਨਹੀਂ ਹੈਗੀ, ਉਹਦੀ ਭਾਵੇਂ ਅਰਬਾਂ ਪਤੀ ਜਗੀਰ ਹੋਵੇ, ਉਹਦੇ ਬੰਦੇ ਦੀ ਕੋਈ ਵੈਲਿਊ ਨਹੀਂ।
ਪਰ।